ਨੀ ਸਵਾਹ ਤੇ ਖੇ ਕਰਦੇ ਆ। ਅਰਪਿੰਦਰ ਦੇ ਪੇਕਿਆਂ ਵੱਲ ਵੇਖ ਲਾ, ਘਰ ਭਰਤਾ ਸਾਡਾ ਸਮਾਨ ਨਾਲ।
ਤੇਰੇ ਨਾਲ ਕਿੰਨਾ ਵਿਤਕਰਾ ਕਰਦੀ ਆ, ਰੁਪਿੰਦਰ ਨਾਲ ਜ਼ਿਆਦਾ ਕਰਦੀ ਆ ਉਹ, ਉਹਨੂੰ ਆਉਣ ਜਾਣ ਵੀ ਦਿੰਦੀ ਆ ਤੇ ਤੂੰ ਘਰੇ ਰਹਿਨੀ ਆ, ਘਰੇ ਕੰਮ ਕਰਦੀ ਰਹਿਨੀ ਆ।
ਮੰਮੀ, ਮੈਂ ਮੁੰਡਿਆਂ ਨਾਲ ਜਾਣਾ ਵਾ, ਤੁਸੀਂ ਕਿੱਥੇ ਨਾਲ ਜਾਓਗੇ ਮੇਰੇ?
ਤੇ ਮੈਂ ਜਾਣਾ ਸੀ ਪੁੱਤ, ਮੇਰਾ ਜੀ ਬੜਾ ਕਰਨ ਡਿਆ।
ਤੁਸੀਂ ਬੱਸੇ ਚੱਲ ਜਾਓ ਫਿਰ।
ਪੁੱਤ, ਮੈਂ ਬੱਸੇ ਚੰਗੀ ਲੱਗਦੀ ਜਾਂਦੀ ਬੁੱਢੇ ਬਾਰੇ ਹੁਣ?
ਜੇ ਮਾਂ ਤੋਂ ਬਿਨਾ ਨਹੀਂ ਨਾ ਜੀ ਲੱਗਦਾ ਤੇ ਪੱਕੀ ਚਲ ਜਾ ਉੱਥੇ।
ਕੰਮ ਤੇ ਹੋ ਹੀ ਗਿਆ ਵਾ।
ਨੀ ਜੋਤ, ਹੋ ਗਿਆ ਵਾ ਕੰਮ?
ਹਾਂਜੀ ਮੰਮੀ।
ਜੇ ਕੋਈ ਕੰਮ ਕਰਨ ਵਾਲਾ ਤੇ ਦੱਸ ਮੈਨੂੰ।
ਹਾਂਜੀ। ਨਹੀਂ ਨਹੀਂ, ਕੰਮ ਤੇ ਸਾਰਾ ਹੀ ਹੋ ਗਿਆ ਵਾ, ਬਸ ਮੈਂ ਵੀ ਤੁਹਾਨੂੰ ਲੱਗੀ ਸੀ ਕਹਿਣ ਵੀ ਤੁਸੀਂ ਵੀ ਰੋਟੀ ਖਾ ਲਓ।
ਕੋਈ ਗੱਲ ਨਹੀਂ, ਖਾ ਲੈਨੇ ਆ ਰੋਟੀ।
ਹਾਂਜੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ। ਰੁਪਿੰਦਰ ਗਈ ਹੈ ਕੱਲ੍ਹ ਦੀ ਪੇਕੇ ਤੇ ਉਹਨੇ ਅੱਜ ਆਉਣਾ ਵਾ ਕਿ ਕੱਲ੍ਹ ਆਉਣਾ ਵਾ?
ਚੱਲ ਕੋਈ ਗੱਲ ਨਹੀਂ, ਆਂਦੀ ਤੇ ਹੈਗੀ ਸੀ ਅੱਜ ਆ ਜਾਣਾ, ਨਾ ਵੀ ਆਊਗੀ ਤੇ ਕੱਲ ਨੂੰ ਆ ਜਾਊਗੀ। ਤੇ ਤੂੰ ਕਿਉਂ ਪੁੱਛਣ ਡਈ ਆ? ਆ ਚਾਰ ਟਿੱਕੀਆਂ ਹੀ ਲਾਉਣੀਆਂ ਹੁੰਦੀਆਂ ਵਾ, ਥੱਕ ਜਾਂਦੀ ਲਾਉਂਦੀ।
ਉਹ ਨਹੀਂ ਨਹੀਂ, ਇਹਨਾਂ ਦੀ ਤੇ ਕੋਈ ਗੱਲ ਨਹੀਂ। ਮੈਂ ਵੀ ਪਿੰਡ ਜਾਣਾ ਸੀ ਤੇ ਤੁਹਾਨੂੰ ਪੁੱਛਣਾ ਸੀ ਵੀ ਮੈਂ ਵੀ ਹੋ ਆਵਾਂ ਪਿੰਡ, ਤੇ ਫਿਰ ਮੈਂ ਸੋਚਿਆ ਵੀ ਹੁਣ ਉਹ ਗਈ ਆ ਤੇ ਆ ਜੂਗੀ ਤੇ ਫਿਰ ਚਲ ਜੂੰਗੀ।
ਹਾਏ ਮੇਰੇ ਰੱਬਾ, ਅਜੇ ਉਹਨੂੰ ਆਈ ਨੂੰ ਸਾਲ ਹੋਇਆ ਵਾ, ਰੀਸਾਂ ਜਿਹਦਾ ਕਰਨ ਵੀ ਲੱਗ ਪਈ ਆ ਵੀ ਉਹ ਪੇਕੇ ਗਈ ਆ, ਉਹ ਆਉਂਦੀ ਆ ਤੇ ਮੈਂ ਵਾਰੀ ਬੰਨ ਲਾਂ। ਐਦਾਂ ਕੰਮ ਨਹੀਂ ਚੱਲਣੇ। ਕਿੱਡੀਆਂ ਕੁ ਬਾਵਾਂ ਆਕੜੀਆਂ ਤੇਰੀਆਂ।
ਮੰਮੀ ਜੀ, ਕਿੰਨਾ ਚਿਰ ਹੋ ਗਿਆ ਵਾ ਮੈਂ ਗਈ ਨਹੀਂ ਹੈਗੀ। ਰੁਪਿੰਦਰ ਦੇ ਵਿਆਹ ਨੂੰ ਸਾਲ ਹੋ ਗਿਆ ਵਾ ਤੇ ਮੈਂ ਬਸ ਉਦੋਂ ਦੀ ਗਈ ਆ, ਉਹ ਵੀ ਘੜੀ ਦੀ ਘੜੀ, ਤੇ ਹੁਣ ਮਾਪਿਆਂ ਨੂੰ ਮਿਲਣ ਨੂੰ ਜੀ ਤੇ ਕਰਦਾ ਹੀ ਆ।
ਨੀ ਤੇਰਾ ਜ਼ਿਆਦਾ ਹੀ ਜੀ ਕਰਦਾ ਲੱਗਦਾ। ਤੇਰੇ ਮਗਰ ਵੀ ਮਾਂ ਵਾ, ਭਰਾ ਵਾ, ਭਰਜਾਈ ਆ। ਜੇ ਉਹਨਾਂ ਦਾ ਜੀ ਕਰਦਾ ਤਾਂ ਉਹ ਨਹੀਂ ਮਿਲਣ ਆ ਸਕਦੇ? ਪਰ ਗੱਲ ਤੇ ਇਹ ਆ, ਮਾਂ ਸੋਚਦੀ ਹੋਣੀ ਆ ਜੇ ਧੀ ਕੋ ਗਈ ਕੋਈ ਨਾ ਕੋਈ ਦੇ ਕੇ ਆਉਣਾ ਪੈਣਾ ਵਾ ਤੇ ਖਾਣ ਪੀਣ ਨੂੰ ਵੀ ਖੜਨਾ ਪੈਣਾ ਵਾ, ਤੇ ਉਹ ਇੰਨੀ ਕਰਤੂਤ ਦੇ ਮਾਲਕ ਹੈ ਨਹੀਂਗੇ। ਤੇ ਚੁੱਪ ਕਰਕੇ ਕੰਮ ਕਰ ਆਪਣਾ।
ਮੰਮੀ ਜੀ, ਤੁਸੀਂ ਇਦਾਂ ਕਿਉਂ ਬੋਲਦੇ ਜੀ? ਜੇ ਉਹ ਵਿਚਾਰੇ ਮਾੜੇ ਆ, ਜਿੰਨੇ ਜੋਗੇ ਹੈਗੇ ਉਹਨਾਂ ਤੇ ਕਰਦੇ ਹੀ ਆ।
ਨੀ ਸਵਾਹ ਤੇ ਖੇ ਕਰਦੇ ਆ। ਅਰਪਿੰਦਰ ਦੇ ਪੇਕਿਆਂ ਵੱਲ ਵੇਖ ਲਾ, ਘਰ ਭਰਤਾ ਸਾਡਾ ਸਮਾਨ ਨਾਲ, ਤੇ ਉਹਨਾਂ ਨੰਗਾ ਨੇ ਕੀ ਦਿੱਤਾ ਸੀ?
ਚਲੋ ਕੋਈ ਨਹੀਂ ਮੰਮੀ, ਜਿੰਨੇ ਕੁ ਜੋਗੇ ਵਿਚਾਰੇ ਹੈਗੇ ਆ ਨਾ, ਉਹਨਾਂ ਤੇ ਕਰਦੇ ਹੀ ਆ, ਤੇ ਬਹੁਤਾ ਮੈਂ ਵੀ ਕਿੱਦਾਂ ਕਹੀ ਜਾਵਾਂ, ਮੈਨੂੰ ਵੀ ਪਤਾ ਵਾ ਆਪਣੇ ਘਰ ਦੇ ਹਾਲਾਤ। ਕੋਈ ਨਹੀਂ, ਜਦੋਂ ਤੁਸੀਂ ਕਹੋਗੇ ਮੈਂ ਉਦੋਂ ਹੀ ਪਿੰਡ ਚਲ ਜਾਂਗੀ।
ਜੇ ਤੁਹਾਡੇ ਘਰ ਦੇ ਹਾਲਾਤ ਇਦਾਂ ਦੇ ਸੀ ਨਾ, ਤਾਂ ਉਹਨਾਂ ਨੂੰ ਆਪਣੇ ਬਰਾਬਰ ਦੇ ਜੀ ਲੱਭਣੇ ਚਾਹੀਦੇ ਸੀ। ਉਦੋਂ ਤਾਂ ਛਾਲਾਂ ਮਾਰਦੇ ਸੀ, ਘਰ ਵੀ ਵਧੀਆ ਬਣਿਆ ਹੋਵੇ, ਮੁੰਡਾ ਵੀ ਚੰਗਾ ਹੋਵੇ, ਪੈਲੀ ਬੰਨਾ ਵੀ ਵਧੀਆ ਹੋਵੇ। ਤੇ ਜਦੋਂ ਸਭ ਕੁਝ ਲੱਭੀਏ ਨਾ, ਫੇਰ ਖਰਚੇ ਕਰਨੇ ਹੀ ਪੈਂਦੇ ਆ।
ਚਲੋ ਕੋਈ ਨਹੀਂ ਮੰਮੀ ਜੀ, ਹੁਣ ਐਡੀ ਛੇਤੀ ਵੀ ਉਹ ਸਾਰਾ ਕੁਝ ਕਿੱਥੋਂ ਦੇ ਦੇਣ? ਜਦੋਂ ਉਹਨਾਂ ਕੋ ਹੋਊਗਾ ਉਦੋਂ ਦੇ ਦੇਣਗੇ।
ਨੀ ਨਾ ਉਹਨਾਂ ਕੋ ਹੋਣਾ ਵਾ ਤੇ ਨਾ ਉਹਨਾਂ ਨੇ ਦੇਣਾ ਵਾ। ਜਾਂ ਕੰਮ ਕਰ ਲੈ ਹੁਣ, ਮੂੰਹ ਚੁੱਕਿਆ ਪੇਕੇ ਜਾਣਾ ਮੈਂ।
ਵੇਖ ਲਓ ਮੰਮੀ ਕਿੱਦਾਂ ਕਰਦੇ ਆ। ਇਹਨਾਂ ਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ। ਫਿਰ ਕੀ ਹੋਇਆ ਜੇ ਮੇਰਾ ਭਰਾ ਮਾੜਾ ਵਾ? ਤੇ ਰੁਪਿੰਦਰ ਦਾ ਕਿੰਨਾ ਸਾਥ ਦਿੰਦੇ ਆ। ਜਿੰਨੇ ਜੋਗੇ ਹੈਗੇ ਆ ਉਹਨਾਂ ਤੇ ਵਿਚਾਰੇ ਕਰਦੇ ਹੀ ਆ ਨਾ, ਹੋਰ ਇਹਨਾਂ ਨੂੰ ਕਿੱਥੋਂ ਦੇਈ ਜਾਣ। ਮੰਮੀ ਨੂੰ ਹੀ ਫੋਨ ਕਰਕੇ ਕਹਿੰਨੀ ਆ ਵੀ ਤੁਸੀਂ ਹੋ ਜਾਓ ਆ ਕੇ, ਮੇਰੇ ਕੋਲ ਤੇ ਆਇਆ ਨਹੀਂ ਜਾਣਾ ਇਸ ਹਿਸਾਬ ਨਾਲ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਮੰਮੀ ਜੀ, ਮੈਂ ਵੀ ਠੀਕ ਠਾਕ। ਹੋਰ ਦੱਸੋ ਕੀ ਕਰਨ ਦੇ?
ਕੁਛ ਨੀ ਕਰਨਾ ਕੀ ਪੁੱਤ, ਰੋਟੀ ਖਾਧੀ ਆ ਕੇ ਤੇ ਹੁਣ ਦਵਾਈ ਖਾਧੀ ਆ, ਬੈਠੀ ਆ।
ਅੱਛਾ ਅੱਛਾ, ਚਲੋ ਕੋਈ ਨਹੀਂ, ਸਿਹਤ ਠੀਕ ਹੈ ਨਾ ਹੁਣ?
ਹਾਂ, ਹਾਂਜੀ ਠੀਕ ਵਾ, ਠੀਕ ਆ।
ਮੈਂ ਤੇ ਕਹਿੰਦੀ ਹਾਂ ਵੀ ਜੇ ਤੁਹਾਡਾ ਟਾਈਮ ਹੈਗਾ ਵਾ ਤੇ ਤੁਸੀਂ ਮੈਨੂੰ ਆ ਕੇ ਮਿਲ ਜਾਓ।
ਪੁੱਤ ਮੈਂ ਏਦਾਂ ਕਰਨੀ, ਪੁੱਛਣੀ ਆ ਵੀਰ ਤੇਰੇ ਨੂੰ।
ਪੁੱਤ ਮੈਂ ਆ ਜਾਨੀ ਤੁਹਾਡੇ ਕੋਲ, ਠੀਕ ਆ? ਮਿਲ ਜਾਨੀ ਤੈਨੂੰ। ਕੋਈ ਟੈਨਸ਼ਨ ਵਾਲੀ ਗੱਲ ਤੇ ਨਹੀਂ?
ਹਾਂਜੀ ਮੰਮੀ, ਹੈ ਤੇ ਸਾਰਾ ਕੁਝ ਠੀਕ ਠਾਕ ਵਾ, ਪਰ ਤੁਹਾਨੂੰ ਪਤਾ ਦਿਨ ਜਿਹੜੇ ਆ ਨਾ ਫਸਲਵਾੜੀ ਵੱਢਣ ਦੇ ਆ, ਤੇ ਤਾਂ ਕਰਕੇ ਟਾਈਮ ਨਹੀਂ ਲੱਗਣਾ, ਤੇ ਤਾਂ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਆ ਕੇ ਮੈਨੂੰ ਮਿਲ ਜਾਓ।
ਕੋਈ ਨੀ ਪੁੱਤ, ਮੈਂ ਆ ਜਾਂਗੀ।
ਜੋਤ, ਮੈਂ ਨਾ ਪੁੱਛ ਕੇ ਦਲਜੀਤ ਨੂੰ ਫਿਰ ਦੱਸਦੀ ਆ, ਫਿਰ ਮੈਂ ਆਵਾਂਗੀ ਫਿਰ, ਠੀਕ ਆ?
ਚਲੋ ਠੀਕ ਹੈ ਫਿਰ ਮੰਮੀ, ਜਦੋਂ ਆਉਣਾ ਹੋਊਗਾ ਨਾ ਮੈਨੂੰ ਦੱਸਿਓ ਜ਼ਰੂਰ।
ਚੰਗਾ ਪੁੱਤ। ਠੀਕ ਆ ਪੁੱਤ, ਦੱਸਦਾ।
ਠੀਕ। ਮੰਮੀ ਦਾ ਵੀ ਬੰਦਾ ਕੀ ਕਰੇ, ਇੱਕ ਨੂੰ ਤੇ ਇਦਾਂ ਤੋਰਦੇ ਆ ਜਿੱਦਾਂ ਘਰ 'ਚ ਕੋਈ ਗੱਲ ਹੀ ਨਹੀਂ ਹੁੰਦੀ, ਉਹਨੂੰ ਕੋਈ ਰੋਕ ਟੋਕ ਨਹੀਂ, ਤੇ ਜਦੋਂ ਮੈਂ ਜਾਣਾ ਹੁੰਦਾ ਉਦੋਂ ਤਰਲਿਆਂ ਨਾਲ ਜਾਣਾ ਹੁੰਦਾ। ਸਾਰੇ ਕੰਮ ਕਾਰ ਕਰਕੇ ਵੀ ਫਿਰ ਵੀ ਕੋਈ ਕਦਰ ਨਹੀਂ ਪੈਂਦੀ।
ਜੋਤ, ਕੀ ਹੋਇਆ?
ਹਾਂਜੀ। ਕੁਛ ਨਹੀਂ।
ਚੁੱਪ ਕਰਕੇ ਬੈਠੇ ਇੱਥੇ ਇਕੱਲੇ?
ਨਾ ਨਾ, ਰਸੋਈ ਚੋਂ ਕੰਮ ਕਰਕੇ ਆਈ ਹਾਂ ਤੇ ਉਦਾਂ ਹੀ ਥੱਕਿਆ ਥੱਕਿਆ ਜਿਹਾ ਲੱਗਣ ਡਿਆ ਸੀ ਤੇ ਆ ਕੇ ਮੈਂ ਬਹਿ ਗਈ।
ਹੂੰ ਮੰਮੀ ਨੇ ਨਹੀਂ ਆਖਿਆ ਕੋ?
ਨਹੀਂ ਨਹੀਂ, ਮੈਨੂੰ ਕਿਸੇ ਨੇ ਵੀ ਨਹੀਂ ਕੁਝ ਕਿਹਾ, ਉਦਾਂ ਹੀ ਇੱਥੇ ਬਹਿ ਗਈ ਮੈਂ ਆ ਕੇ।
ਠੀਕ ਆ। ਤੇ ਉਹ ਤੁਸੀਂ ਕਹਿੰਦੇ ਪਿੰਡ ਜਾਣਾ ਵਾ, ਤੇ ਆਪਾਂ ਕਿਸੇ ਦਿਨ ਚੱਲ ਜਾਂਦੇ ਆ, ਰੁਪਿੰਦਰ ਨੇ ਵੀ ਆ ਹੀ ਜਾਣਾ ਅੱਜ ਕੱਲ੍ਹ 'ਚ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫਸਲਵਾੜੀ ਦਾ ਕੰਮ ਕਰ ਲਓ ਨਾ ਆਪਣਾ ਤੇ ਫਿਰ ਚੱਲ ਜੂੰਗੀ, ਤੇ ਜੇ ਜੀ ਕਰੂਗਾ ਫਿਰ ਇੱਕ ਦੋ ਦਿਨ ਰਹਿ ਲੂੰਗੀ। ਹੁਣ ਜਾ ਕੇ ਘੜੀ ਚੋਂ ਆਉਣਾ ਵਾ, ਫਿਰ ਤੁਹਾਨੂੰ ਤੰਗੀ ਹੋਊਗੀ।
ਉਹ ਨਹੀਂ, ਉੱਥੇ ਕਾਹਦਾ ਵਾ, ਸਰੋਂ ਮੇਰੀ ਦਾ ਅੱਜ ਕੰਮ ਨਿਬੜ ਜਾਣਾ ਵਾ, ਰੁਪਿੰਦਰ ਨੇ ਵੀ ਅੱਜ ਆ ਜਾਣਾ ਵਾ। ਕੋਈ ਗੱਲ ਨਹੀਂ, ਮੈਂ ਲਵਲੀ ਨੂੰ ਪੁੱਛ ਲੈਣਾ ਵਾ ਫਿਰ ਰੁਪਿੰਦਰ ਨੇ ਅੱਜ ਆਉਣਾ ਕਿ ਕੱਲ੍ਹ, ਫਿਰ ਉਸ ਹਿਸਾਬ ਨਾਲ ਮੈਂ ਪ੍ਰੋਗਰਾਮ ਬਣਾ ਲੈਣਾ, ਠੀਕ ਆ?
ਉਹ ਨਹੀਂ ਨਹੀਂ, ਤੁਸੀਂ ਨਾ ਕਿਸੇ ਨੂੰ ਕੁਛ ਵੀ ਪੁੱਛਿਓ, ਮੈਂ ਹੁਣ ਬਾਅਦ 'ਚ ਹੀ ਜਾਣਾ ਵਾ। ਹੁਣ ਘਰ ਦਾ ਕੰਮ ਮੁਕਾ ਲਈਏ, ਫਿਰ ਰੁਪਿੰਦਰ ਇਕੱਲੀ ਕਿੱਥੇ ਲੱਗੀ ਰਹੂਗੀ।
ਫਿਰ ਇੱਦਾਂ ਚੁੱਪ ਕਰਕੇ ਇਕੱਲੇ ਬੈਠੇ ਜੇ, ਉੱਠ ਕੇ ਕੰਮ ਕੁਮ ਕਰੋ ਕੋਈ।
ਨਹੀਂ ਨਹੀਂ, ਬਸ ਲੱਗੀ ਆ। ਲਿਆਵਾਂ ਤੁਹਾਡੇ ਵਾਸਤੇ ਚਾਹ ਪਾਣੀ?
ਲੈ ਆਓ।
ਦੱਸਦੀ ਹੈ ਨਹੀਂ ਆ, ਮੈਨੂੰ ਪੱਕਾ ਪਤਾ ਵੀ ਮੰਮੀ ਗੁੱਸੇ ਹੋਏ ਇਹਨੂੰ, ਇਹਨੇ ਪਿੰਡ ਜਾਣ ਦਾ ਨਾਂ ਲਿਆ ਹੋਣਾ ਵਾ ਤੇ ਮੰਮੀ ਪੈ ਗਏ ਹੋਣੇ ਇਹਨੂੰ। ਮੈਂ ਇਦਾਂ ਕਰਦਾ, ਲਵਲੀ ਨੂੰ ਪੁੱਛ ਲੈਣਾ ਸਿੱਧਾ ਹੀ ਵੀ ਰੁਪਿੰਦਰ ਨੇ ਕਦੋਂ ਆਉਣਾ ਵਾ, ਉਹ ਹਿਸਾਬ ਨਾਲ ਫਿਰ ਇਹਦਾ ਟਾਈਮ ਰੱਖ ਲੂੰਗਾ ਅੱਗੇ।
ਮੈਨੂੰ ਲੱਗਦਾ ਵਾ ਟੈਨਸ਼ਨ ਵਾ ਜੋਤ ਨੂੰ, ਜਿਹੜਾ ਅਚਾਨਕ ਹੀ ਫੋਨ ਕੀਤਾ ਉਹਨੇ। ਮੈਂ ਦਲਜੀਤ ਨੂੰ ਦੱਸਣੀ ਆ। ਚੱਲ ਮੈਂ ਉਹਨੂੰ ਕਹਿੰਦੀ ਮੈਂ ਛੱਡ ਕੇ ਆ। ਦਲਜੀਤ, ਕੀ ਕਰਨ ਡਿਆ?
ਕੋਈ ਨੀ ਮੰਮੀ, ਵੈਸੇ ਬੈਠਾ ਸੀ।
ਮੈਂ ਤੇਰੇ ਵੱਲ ਆਈ ਸੀ, ਕਿਤੇ ਜਾਣਾ ਤੇ ਨਹੀਂ?
ਹਾਂਜੀ, ਜਾਣਾ, ਮੁੰਡਾ ਆਉਣ ਲੱਗਾ ਸੀ, ਉਹਨੂੰ ਉਡੀਕਣ ਡਿਆ ਬਸ ਮੈਂ ਤੇ।
ਅੱਛਾ। ਨਹੀਂ ਪੁੱਤ, ਮੈਂ ਜੋਤ ਕੋ ਜਾਣਾ ਸੀ, ਉਹਨੇ ਫੋਨ ਆਇਆ ਉਹਦਾ ਤੇ ਮੈਨੂੰ ਟੈਨਸ਼ਨ ਚ ਲੱਗਣ ਡਈ ਸੀ।
ਮੰਮੀ ਉਦਾਂ ਹੀ ਕਰਦੀ ਆ ਉਹ, ਟੈਨਸ਼ਨ ਕਾਹਦੀ ਹੋਣੀ ਉਹਨੂੰ?
ਤੈਨੂੰ ਉਦਾਂ ਕਰਦੀ ਐ, ਇਦਾਂ ਨਾ ਕਰਿਆ ਕਰ ਪੁੱਤ, ਮੈਨੂੰ ਲੈ ਜਾ ਤਾਂ ਕਿ ਮੇਰਾ ਵੀ ਜੀ ਕਰਨ ਡਿਆ ਮਿਲਣ ਨੂੰ। ਤੂੰ ਸ਼ਹਿਰ ਨੂੰ ਹੀ ਲੰਘਣਾ ਉਧਰ ਨੂੰ ਤੇ ਜਾਂਦਾ ਜਾਂਦਾ ਮੈਨੂੰ ਛੱਡ ਜੀ, ਫੇਰ ਆਉਂਦੀ ਫਿਰ ਮੈਨੂੰ ਲੈ ਆਈ।
ਮੰਮੀ, ਮੈਂ ਮੁੰਡਿਆਂ ਨਾਲ ਜਾਣਾ ਵਾ, ਤੁਸੀਂ ਕਿੱਥੇ ਨਾਲ ਜਾਓਗੇ ਮੇਰੇ?
ਤੇ ਮੈਂ ਜਾਣਾ ਸੀ ਪੁੱਤ, ਮੇਰਾ ਜੀ ਬੜਾ ਕਰਨ ਡਿਆ।
ਤੁਸੀਂ ਬੱਸੇ ਚੱਲ ਜਾਓ ਫਿਰ।
ਪੁੱਤ, ਮੈਂ ਬੱਸੇ ਚੰਗੀ ਲੱਗਦੀ ਜਾਂਦੀ ਬੁੱਢੇ ਬਾਰੇ ਹੁਣ?
ਉਹ ਬੱਸੇ ਚੱਲ ਜਾਓ, ਮੇਰਾ ਤਾਂ ਟਾਈਮ ਹੈ ਨਹੀਂ ਆ। ਪਤਾ ਨਹੀਂ ਕੀ ਕਰਨ ਜਾਣਾ ਤੁਸੀਂ ਉੱਥੇ। ਉਹ ਅਜੇ ਮਿਲਣ ਤੇ ਜੀ ਕਾਂਡਿਆ ਉਹਦਾ ਤੇ।
ਪੁੱਤ, ਮੇਰਾ ਵੀ ਜੀ ਕਰਨ ਡਿਆ ਸੀ, ਚਲ ਉਹਦੇ ਕੋਲ ਨਹੀਂ ਆਇਆ ਜਾਂਦਾ, ਘਰ 'ਚ ਚੱਲ ਕੰਮ ਕੁੰਮ ਉਹਨਾਂ ਦੇ ਕਣਕ ਕੁਣਕ ਵੱਢਣ ਡਏ ਨੇ।
ਕਣਕ ਵੱਢਣ ਡੇ ਆ, ਸਾਨੂੰ ਨਹੀਂ ਕੰਮ ਹੈਗੇ ਉਹਨਾਂ ਨੂੰ ਕੰਮਾਂ ਤੇ। ਜਾ ਕੇ ਨਾ ਬੱਸੇ ਚੱਲ ਜਾਓ, ਮੈਂ ਤੁਹਾਨੂੰ ਕਹਿਣ ਡਿਆ, ਠੀਕ ਹੈ ਨਾ? ਮੈਂ ਚੱਲਿਆ ਮੁੰਡੇ ਨਾਲ।
ਚੱਲ ਮੈਂ ਚੱਲ ਚੱਲ ਜਾਂਦੀ ਆ ਫਿਰ, ਜੇ ਨਹੀਂ ਜਾਣਾ ਤੇ ਹੁਣ ਕੀ ਕਰ।
ਲਵਲੀ, ਕਿੱਦਾਂ?
ਆਜੋ ਭਾਜੀ।
ਆਏ ਬਸ, ਚੱਲ ਪਿਆ ਡਿਊਟੀ?
ਹੋਰ? ਓਏ ਆਹੋ ਚੱਲਿਆ ਵਾਂ ਭਰਾ।
ਹੂੰ।
ਰੁਪਿੰਦਰ ਜਿੱਦਣ ਦੀ ਗਈ ਆ ਨਾ ਪਿੰਡ, ਮੈਨੂੰ ਤਾਂ ਸਮਾਨ ਹੀ ਨਹੀਂ ਲੱਭਣ ਡਿਆ।
ਹੂੰ ਮੈਂ ਇਦਾਂ ਹੀ ਆ ਕਿ ਫਿਰ ਹੁਣ ਬੀਬੀਆਂ ਆਪਣੇ ਹਿਸਾਬ ਨਾਲ ਸਮਾਨ ਸਾਂਭ ਕੇ ਰੱਖਦੀਆਂ ਨਾ।
ਕੋਈ ਕਿਤੇ ਪਿਆ, ਕੋਈ ਕਿਤੇ ਪਿਆ ਵਾ। ਹਾਂ।
ਕਿੱਦਾਂ, ਡਿਊਟੀ ਠੀਕ ਚੱਲਦੀ ਆ?
ਹਾਂ, ਵਧੀਆ ਚੱਲਦੀ।
ਠੀਕ ਹੈ, ਠੀਕ ਹੈ।
ਚੱਲਿਆ ਬਸ ਮੈਂ।
ਉਹ ਮੈਂ ਪੁੱਛਣਾ ਸੀਗਾ ਵੀ ਰੁਪਿੰਦਰ ਨੇ ਭਲਾ ਅੱਜ ਆਉਣਾ ਕਿ ਕੱਲ ਆਉਣਾ ਵਾ?
ਨਹੀਂ, ਰੁਪਿੰਦਰ ਨੂੰ ਅਜੇ ਟਾਈਮ ਲੱਗ ਜਾਣਾ।
ਲੱਗ ਜਾਣਾ ਵਾ?
ਹੂੰ।
ਚੱਲ ਕੋਈ ਗੱਲ ਨਹੀਂ, ਜੇ ਤੇ ਉਹਨੇ ਕੱਲ ਆਉਣਾ ਵਾ ਤੇ ਮੈਂ ਕਿਹਾ ਚੱਲ ਮੈਂ ਫਿਰ ਕੱਲ ਦਾ ਟਾਈਮ ਥੋੜ੍ਹਾ ਜਿਹਾ ਰੱਖੂੰਗਾ।
ਹਾਂ ਹਾਂ। ਅੱਛਾ।
ਜੋਤ ਵੀ ਕਹਿੰਦੀ ਕਹਿੰਦੀ ਮੈਂ ਜਾਣਾ ਵਾ ਪਿੰਡ।
ਤੇ ਕੋਈ ਗੱਲ ਨਹੀਂ, ਫੋਨ ਤੇ ਪੁੱਛ ਲੈਂਦੇ ਮੈਨੂੰ ਉਹਨੂੰ।
ਹੁਣ ਤੇਰੇ ਸਾਹਮਣੇ ਕਿੰਨਾ ਚਿਰ ਹੋ ਗਿਆ ਵਾ, ਜਦੋਂ ਦਾ ਤੁਹਾਡਾ ਵਿਆਹ ਹੋਇਆ ਨਾ, ਉਹ ਤੋਂ ਬਾਅਦ ਇੱਕ ਵਾਰੀ ਗਈ ਆ।
ਓਏ ਆਹੋ, ਉਹ ਤੇ ਹੈ ਹੀ ਆ, ਕੋਈ ਗੱਲ ਨਹੀਂ।
ਹਨਾ।
ਜੇ ਤੁਸੀਂ ਕਹਿੰਦੇ ਜੇ ਨਾ ਤੇ ਰੁਪਿੰਦਰ ਨੂੰ ਮੈਂ ਅੱਜ ਹੀ ਲੈ ਆਉਣਾ ਵਾ, ਤੇ ਨਾਲੇ ਮੈਂ ਜੋ ਜਾਣਾ ਵਾ, ਤੇ ਤੁਸੀਂ ਜਾ ਕੇ ਨਾ ਤੇ ਰੁਪਿੰਦਰ ਨੂੰ ਨਾਲੇ ਲੈ ਆਇਓ ਤੇ ਜੋਤ ਭਾਬੀ ਨੂੰ ਤੁਸੀਂ ਛੱਡ ਆਇਓ।
ਉਹ ਨਹੀਂ ਯਾਰ, ਏਦਾਂ ਰੁਪਿੰਦਰ ਦੇ ਮਨ 'ਚ ਵੀ ਆਉਣਾ ਵਾ ਵੀ ਮੈਂ ਮਹਾਂ ਤੇ ਗਈ ਹਾਂ ਤੇ ਮਗਰੇ ਮੈਨੂੰ ਖਿੱਚ ਪਾਤੀ ਆ।
ਉਹ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਤੇ ਮੈਂ ਫੋਨ ਕਰ ਦਿੰਦਾ ਉਹਨੂੰ।
ਉਹ ਨਹੀਂ ਨਹੀਂ, ਤੁਸੀਂ ਪਤਾ ਕੀ ਕਰੋ, ਤੂੰ ਅੱਜ ਡਿਊਟੀ ਜਾ, ਡਿਊਟੀ ਜਦੋਂ ਆਏਗਾ ਨਾ ਤੇ ਰੁਪਿੰਦਰ ਨੂੰ ਪੁੱਛ ਲਈ ਇੱਕ ਵਾਰੀ।
ਕਿ ਉਹਨੇ ਕਦੋਂ ਆਉਣਾ। ਜੇ ਅੱਜ ਕਹੂਗੀ ਅੱਜ, ਕੱਲ੍ਹ ਕਹੂਗੀ ਕੱਲ੍ਹ, ਤੇ ਕੋਈ ਗੱਲ ਨਹੀਂ, ਆਰਾਮ ਨਾਲ ਜਾ ਕੇ ਲੈ ਆਵਾ। ਇੱਕ ਦੋ ਦਿਨ ਬਾਅਦ ਚ ਚੱਲ ਜੂਗੀ ਜੋਤ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਮੈਂ ਸ਼ਾਮਾਂ ਨੂੰ ਫੋਨ ਕਰ ਲੈਣਾ ਉਹਨਾਂ ਨੂੰ।
ਹੂੰ ਕੋਈ ਗੱਲ ਨਹੀਂ, ਮੁੜ ਕੇ ਜੇ ਉਹ ਉਹ ਵੀ ਇਦਾਂ ਆ ਗਈ ਤੇ ਫਿਰ ਉਹਦੇ ਮਨ 'ਚ ਵੀ ਹੋਊਗਾ ਪਤਾ ਨਹੀਂ ਕਿਉਂ ਮੈਨੂੰ ਸੱਦ ਲਿਆ, ਤੇ ਫਿਰ ਹਨਾ ਜੋਤ ਨੇ ਵੀ ਜਾਣਾ ਵਾ, ਤੇ ਇਦਾਂ ਜਿੱਦਬਾਜੀ ਜੀ ਹੋ ਜਾਂਦੀ, ਤਾਂ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਹਨਾ।
ਹਾਂਜੀ। ਕੋਈ ਨਹੀਂ ਭਾਜੀ। ਕੋਈ ਨਹੀਂ, ਕੋਈ ਨਹੀਂ।
ਤੁਸੀਂ ਕੋਈ ਨਹੀਂ ਜਾਓ ਡਿਊਟੀ ਤੇ ਮੈਂ ਵੀ ਕਰ ਲਾਂ ਕੰਮ ਕੁਮ ਫਿਰ। ਹੈਂ, ਹਾਂ ਠੀਕ ਠੀਕ।
ਕੋਈ ਨਹੀਂ, ਕਰ ਲਓ ਤੁਸੀਂ। ਚੰਗਾ ਫਿਰ ਮੈਂ ਚੱਲਦਾ ਵਾਂ।
ਚੱਲਿਆ ਵਾ?
ਹਾਂਜੀ।
ਬਹਿ ਜਾ ਘੜੀ, ਚਲੀ ਜਾਣਾ ਵਾ।
ਉਹ ਟਾਈਮ ਹੋ ਗਿਆ ਸੀ, ਮੈਂ ਚੱਲਦਾ ਵਾਂ ਹੁਣ।
ਤੇ ਅੱਜ ਰਾਤ ਲੱਗਣੀ ਆ ਕੱਪੜੇ ਲੱਲੇ ਨਾਲ?
ਉਹ ਕੱਪੜੇ ਮੰਮੀ ਮੈਂ ਤਾਂ ਲਏ ਆ, ਮੈਂ ਜੇ ਹਨੇਰਾ ਹੋ ਜਾਊਗਾ ਨਾ ਤੇ ਫਿਰ ਉੱਥੇ ਚੇਂਜ ਕਰ ਲੂੰਗਾ, ਫਿਰ ਉੱਥੇ ਰਹਿ ਪਊਂਗਾ ਨਾ।
ਚੱਲ ਆ ਵੀ ਠੀਕ ਵਾ। ਚੱਲ ਨੇਰੇ ਨਾ ਆਵੀਂ, ਡਰ ਜਿਹਾ ਹੀ ਲੱਗਦਾ ਵਾ ਸਮੇਂ ਤੋਂ।
ਹਾਂਜੀ।
ਤੇ ਰੁਪਿੰਦਰ ਨੇ ਅੱਜ ਆਉਣਾ ਵਾ ਕਿ ਕੱਲ ਨੂੰ ਆਉਣਾ ਵਾ?
ਰੁਪਿੰਦਰ ਨੇ ਤੇ ਉੱਦਾਂ ਰਹਿਣਾ ਸੀ ਤੇ ਜੋਬਨ ਭਾਜੀ ਮੇਰੇ ਵੱਲ ਆਏ ਸੀ ਤੇ ਉਹ ਕਹਿਣ ਡੇ ਸੀ ਵੀ ਕਿੱਦਣ ਆਉਣਾ ਰੁਪਿੰਦਰ ਨੇ, ਤੇ ਮੇਰਾ ਇਰਾਦਾ ਵਾ ਵੀ ਕੱਲ ਜਦੋਂ ਮੈਂ ਆਉਣਾ ਵਾ ਨਾ ਡਿਊਟੀ ਤੋਂ ਤੇ ਫਿਰ ਨਾਲ ਹੀ ਲੈ ਆਉਂਗਾ ਉਹਨੂੰ।
ਅੱਛਾ। ਹਾਂ,
ਜੋਤ ਭਾਬੀ ਨੇ ਵੀ ਖਰੇ ਜਾਣਾ ਪਿੰਡ।
ਵੇ ਜੋਤ ਤੇ ਉਦਾਂ ਹੀ ਤਿਆਰ ਹੋਈ ਰਹਿੰਦੀ ਆ, ਰੀਸਾਂ ਕਰਨ ਨੂੰ ਤਾਂ ਪਹਿਲੇ ਨੰਬਰ ਤੇ ਆ। ਆਂਦੀ ਹੋਣੀ ਆ ਵੀ ਉਹ ਚਲ ਗਈ ਆ ਤੇ ਮੈਨੂੰ ਹੱਥ ਹਿਲਾਉਣਾ ਪੈਂਦਾ ਵਾ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਜਾਣ ਤੋਂ ਉਹਨੂੰ ਵੀ ਪਿੰਡ ਜਾਣ ਨੂੰ ਜੀ ਕਰਦਾ ਹੀ ਆ।
ਇਹਦਾ ਜੀ ਕਰਦਾ ਵਾ ਤੇ ਮਗਰ ਲਿਆਂਦਾ ਜੀ ਨਹੀਂ ਕਰਦਾ ਵੀ ਅਸੀਂ ਜਾ ਕੇ ਮਿਲ ਆਈਏ? ਉਹ ਤਾਂ ਕਦੀ ਆਏ ਨਹੀਂ ਇੱਥੇ।
ਉਹ ਚਲੋ ਉਹ ਵੀ ਆ ਜਾਣਗੇ, ਮੈਂ ਲੈ ਆਉਣਾ ਰੁਪਿੰਦਰ ਨੂੰ ਕੱਲ, ਨਾਲ ਹੀ ਆਉਂਦਾ ਹੁੰਦਾ।
ਔਰ ਰਹਿਣ ਦੇ ਦੋ ਦਿਨ ਜੇ ਉਹਨੇ ਰਹਿਣਾ ਵਾ ਤੇ। ਜੇ ਗਈ ਆ ਚਾਰ ਦਿਨ ਰਹਿ ਪਊਗੀ, ਫਿਰ ਕੀ ਆ।
ਹਾਂਜੀ। ਚਲੋ ਕੋਈ ਗੱਲ ਨਹੀਂ, ਉਹ ਮੈਂ ਫੋਨ ਲਾ ਕੇ ਪੁੱਛ ਲੂੰਗਾ ਤੇ ਮੈਂ ਚੱਲਦਾ ਵਾਂ ਫਿਰ ਹੁਣ। ਹੈਂ।
ਚੱਲ ਠੀਕ ਆ, ਧਿਆਨ ਨਾਲ ਜਾਵੀਂ ਮੇਰਾ ਪੁੱਤ।
ਆਹੋ ਚੰਗਾ।
ਅੱਛਾ, ਜੋ ਬੰਦੀ ਸਿਫਾਰਸ਼ ਪਾਈ ਹੋਣੀ ਆ ਨਾ ਵੀ ਲਵਲੀ ਨੂੰ ਪੁੱਛ ਵੀ ਕਿੱਦਣ ਆਉਣਾ ਵਾ। ਮੇਰੇ ਕੋਲ ਤਾਂ ਪਤਾ ਨਹੀਂ ਲੱਗਾ ਪੱਕਾ ਵੀ ਅੱਜ ਆਉਣਾ ਕਿ ਕੱਲ ਆਉਣਾ। ਇਹਨੂੰ ਮੈਂ ਆਵਾਜ਼ ਮਾਰ ਕੇ ਪੁੱਛਦੀ ਆ। ਨੀ ਜੋਤ, ਬਾਹਰ ਆ ਜਰੀ ਕੁ।
ਹਾਂਜੀ ਅੰਮੀ।
ਇੱਥੇ ਬਹਿ ਹਾਂ।
ਹਾਂਜੀ।
ਤੈਨੂੰ ਮੈਂ ਮਨਾ ਕੀਤਾ ਸੀਗਾ ਪਿੰਡ ਜਾਣ ਵਾਸਤੇ, ਤੇ ਤੂੰ ਨਾ ਜੋਬਨ ਦੀ ਸਿਫਾਰਸ਼ ਪਾਈ ਵੀ ਲਵਲੀ ਨੂੰ ਪੁੱਛ ਰੁਪਿੰਦਰ ਨੇ ਕਦੋਂ ਆਉਣਾ ਵਾ।
ਨਹੀਂ ਮੰਮੀ ਜੀ, ਮੈਂ ਤੇ ਇਹਨਾਂ ਨੂੰ ਮਨਾ ਕਰਤਾ ਸੀ।
ਆ ਨਾ ਚਲਾਕੀਆਂ ਘੱਟ ਹੀ ਕਰਿਆ ਕਰ ਮੇਰੇ ਨਾਲ, ਮੈਨੂੰ ਸਭ ਪਤਾ ਲੱਗ ਜਾਂਦਾ ਵਾ। ਜੇ ਉਹ ਗਈ ਆ ਦੋ ਦਿਨ ਰਹਿ ਪਊਗੀ ਤਾਂ ਆਖਰਾ ਚੱਲੀ ਆ। ਕੰਮ ਕਰਦਿਆਂ ਤੈਨੂੰ ਤਾਂ ਉਦਾਂ ਹੀ ਮੌਤ ਪੈਂਦੀ ਆ ਵੀ ਕੰਮ ਨਾ ਕਰਨਾ ਪਵੇ ਕਿਤੇ।
ਨਹੀਂ ਨਹੀਂ ਮੰਮੀ ਜੀ, ਤੁਸੀਂ ਗਲਤ ਸਮਝਣ ਦੇ ਜੀ, ਮੈਂ ਇਹਨਾਂ ਨੂੰ ਮਨਾ ਕਰਤਾ ਸੀ। ਇਹ ਸਗੋਂ ਮੈਨੂੰ ਕਹਿੰਦੇ ਸੀ ਵੀ ਚੱਲੀਏ, ਮੈਂ ਹੀ ਕਿਹਾ ਸੀ ਵੀ ਥੋੜਾ ਚਿਰ ਰੁਕ ਕੇ ਚੱਲ ਜਾਂਗੇ। ਮੈਂ ਤੇ ਇਹਨਾਂ ਨੂੰ ਕੁਝ ਕਿਹਾ ਹੀ ਨਹੀਂ।
ਮੇਰੀ ਸੁਣ ਲੈ ਗੱਲ, ਉਹਦੇ ਨਾਲ ਤੂੰ ਵਿਗਾੜ ਪਾ ਲੈਣਾ ਈ। ਮੁੜ ਕੇ ਉਹਨੇ ਤੈਨੂੰ ਗੱਲਾਂ ਕਰਿਆ ਕਰਨੀਆਂ, ਤੂੰ ਕਹਿਣਾ ਵੀ ਮੇਰੇ ਗਾੜੀ ਬੋਲਦੀ ਆ, ਤੇ ਬੋਲਣ ਤੂੰ ਆਪ ਗਜਾਉਣਾ ਵਾ ਜਿੱਦਾਂ ਦੇ ਕੰਮ ਕਰਨ ਡਈ ਆ ਤੂੰ।
ਉਹ ਨਹੀਂ ਮੰਮੀ ਜੀ, ਜੇ ਤੁਹਾਨੂੰ ਕੋਈ ਗਲਤੀ ਲੱਗੀ ਹੈ ਨਾ ਤੇ ਮੈਂ ਇਹਨਾਂ ਨੂੰ ਫਿਰ ਤੋਂ ਕਹਿ ਦੂੰਗੀ ਵੀ ਮੈਂ ਪਿੰਡ ਨਹੀਂ ਜਾਣਾ ਹੈਗਾ, ਇਹ ਨਾ ਪੁੱਛਣ ਵੀਰ ਜੀ ਨੂੰ।
ਨਹੀਂ ਵੀਹ ਬਾਈ ਸਾਲ ਉੱਥੇ ਹੀ ਰਹੀ ਆ, ਅਜੇ ਵੀ ਨੀ ਚੇਤਾ ਭੁੱਲਣ ਡਿਆ ਉਹਨਾਂ ਦਾ। ਜੇ ਮਾਂ ਤੋਂ ਬਿਨਾਂ ਨਹੀਂ ਨਾ ਜੀ ਲੱਗਦਾ ਤੇ ਪੱਕੀ ਚਲ ਜਾ ਉੱਥੇ, ਆ ਤੰਗੀ ਨਾ ਦਿਆ ਕਰ। ਜੇ ਨਿਆਣੀ ਦੋ ਦਿਨ ਚਲੀ ਗਈ ਆ ਤੇ ਰੌਲਾ ਪਾਈ ਜਾਣ ਡਈ, ਮੈਂ ਵੀ ਜਾਣਾ, ਮੈਂ ਵੀ ਜਾਣਾ। ਤੇ ਮੈਂ ਜਰੀ ਕੁ ਨਾ ਗਵਾਂਢੀਆਂ ਦੇ ਘਰ ਚੱਲੀ ਆ ਤੇ ਘਰੇ ਰਵੀਂ, ਇਹ ਨੀ ਵੀ ਬੂਹੇ ਥਾਂ ਝਾਤੀਆਂ ਮਾਰਦੀ ਫਿਰੇ।
ਮੈਂ ਤੇ ਇਹਨਾਂ ਨੂੰ ਆਖਿਆ ਵੀ ਨਹੀਂ ਵੀ ਮੈਂ ਪਿੰਡ ਜਾਣਾ ਵਾ, ਇਹ ਵੀ ਭਲਾ ਕਿਉਂ ਪੁੱਛਦੇ ਆ? ਜੇ ਨਹੀਂ ਮੰਮੀ ਮੰਨਦੇ ਤੇ ਨਾ ਜਾਣ ਦੇਣ।
ਪੁੱਤਾਂ ਦਾ ਕੀ ਫਾਇਦਾ ਈ ਹੈਂ, ਮੈਂ ਤਰਲੇ ਮਾਰਨ ਡਈ ਮੈਨੂੰ ਛੱਡ ਕੇ ਆ, ਨਹੀਂ ਛੱਡਣ ਗਿਆ। ਹੁਣ ਕਿਸੇ ਦਾ ਤਰਲਾ ਮਾਰਨੀ ਆ ਤੇ ਚਾਹੇ ਮੈਂ ਬੱਸੇ ਜਾਂਦੀ ਆ, ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਹੁਣ ਮੈਨੂੰ। ਪਰਮੀਤ ਪਤਾ ਨਹੀਂ ਘਰ ਵੀ ਹੈ ਵਾ ਕਿ ਨਹੀਂ, ਕਿੱਦਾਂ ਇਹਨਾਂ ਨੂੰ ਮੈਂ ਕਵਾਂਗੀ ਵਿਚਾਰੇ। ਪਰਮੀਤ
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਨੇ?
ਹਾਂ ਠੀਕ ਠਾਕ, ਤੂੰ ਸੁਣਾ?
ਪਾਣੀ ਲਿਆਵਾਂ?
ਨਹੀਂ ਪੁੱਤ ਪਾਣੀ ਨਹੀਂ ਪੀਣਾ, ਹੁਣੇ ਹੀ ਪੀਤਾ ਸੀ ਹਜੇ।
ਹਾਂਜੀ।
ਪੁੱਤ ਮੁੱਖਾ ਘਰੇ ਹੀ ਆ?
ਹਾਂਜੀ, ਘਰੇ ਹੀ ਅੰਦਰ ਲੰਮੇ ਪਏ, ਆਵਾਜ਼ ਮਾਰਾਂ?
ਨਹੀਂ ਪੁੱਤ ਆਵਾਜ਼ ਕੀ ਮਾਰਨੀ ਆ, ਮੈਂ ਜਾਣਾ ਸੀ ਜੋਤ ਕੋਲ ਤੇ ਕੱਲ ਤੇ ਵੇਲ ਹੀ ਹੋਏਗਾ ਕਿ ਨਹੀਂ ਤੇਰੇ ਜਾ
ਹਾਂਜੀ। ਅੱਛਾ। ਹਾਂ, ਵਿਹਲਾ, ਕੋਈ ਗੱਲ ਨਹੀਂ, ਲੈ ਜਾਏਗਾ ਤੁਹਾਨੂੰ।
ਛੱਡ ਆਏਗਾ ਮੈਨੂੰ?
ਹਾਂ, ਛੱਡ ਆਏਗਾ।
ਠੀਕ ਆ, ਮੈਂ ਇਹੋ ਹੀ ਪੁੱਛਣ ਆਈ ਸੀ।
ਤੇ ਦਲਜੀਤ ਕਿੱਥੇ ਆ?
ਦਲਜੀਤ ਦਾ ਤੈਨੂੰ ਪਤਾ ਹੀ ਆ ਪੁੱਤ,
ਹਾਂਜੀ।
ਇੱਦਾਂ ਹੀ ਕਦੀ ਕੋਈ ਕਿਤੇ ਚੱਲ ਜਾਂਦਾ, ਕਦੀ ਕਿਤੇ ਕਿਸੇ ਪਾਸੇ ਤੁਰਿਆ।
ਚਲੋ ਕੋਈ ਗੱਲ ਨਹੀਂ, ਆਪੇ ਲੈ ਜਾਣਗੇ ਤੁਹਾਨੂੰ।
ਠੀਕ ਆ, ਕੋਈ ਨਹੀਂ ਕੱਲ੍ਹ ਨੂੰ ਜਾਣਾ ਵਾ ਤੇ ਤੁਸੀਂ ਦੱਸ ਦਿਓ।
ਮੈਂ ਬੁਲਾਉਂਦੀ ਹਾਂ ਉਹਨਾਂ ਨੂੰ ਤੇ। ਠੀਕ ਹੈ। ਤਾਈ ਜੀ, ਜੋਤ ਠੀਕ ਹੈ ਨਾ? ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ?
ਪੁੱਤ ਉੱਦਾਂ ਠੀਕ ਠਾਕ ਆ, ਫੋਨ ਆਇਆ ਸੀ ਉਹਦਾ, ਪਰ ਮੈਨੂੰ ਟੈਨਸ਼ਨ ਜੀ ਹੋਣ ਡਈ ਆ।
ਅੱਛਾ। ਠੀਕ ਹੈ।
ਤੇ ਮੈਨੂੰ ਕਹਿੰਦੀ ਵੀ ਮਿਲ ਜਾਓ ਆਣ ਕੇ, ਤੇ ਅੱਗੇ ਤੇ ਕਹਿੰਦੀ ਮੈਂ ਆਉਣਾ ਵਾ, ਹੁਣ ਪਤਾ ਨਹੀਂ ਕੀ ਗੱਲ ਕਿਉਂ।
ਹਾਂਜੀ, ਮੈਂ ਵੀ ਇਹਨਾਂ ਨੂੰ ਕਹਿਣ ਰਹੀ ਸੀ ਕਿ ਜੋਤ ਨੂੰ ਮਿਲਣ ਜਾਣਾ ਹੈ, ਤੇ ਕੋਈ ਗੱਲ ਨਹੀਂ, ਆਪਾਂ ਕੱਲ੍ਹ ਚੱਲ ਜਾਂਗੇ ਤਿੰਨੇ ਜਾਣੇ ਤੇ ਜਾ ਕੇ ਜੋਤ ਨੂੰ ਮਿਲ ਆਵਾਂਗੇ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਹੋਰ ਸੁਣਾਓ?
ਠੀਕ
ਹਾਂਜੀ ਠੀਕ ਠਾਕ, ਤੁਸੀਂ ਸੁਣਾਓ, ਸਿਹਤ ਠੀਕ ਆ?
ਠੀਕ ਆ, ਹਾਂਜੀ ਠੀਕ ਆ।
ਕੀ ਕਰਦੇ ਦਲਜੀਤ ਹੁਣੀ?
ਕੁਛ ਨਹੀਂ, ਦਲਜੀਤ ਨੇ ਕਰਨਾ ਵਿਹਲੇ ਹੀ।
ਅੱਛਾ।
ਤਾਈ ਜੀ ਆਏ ਸੀ ਜੋਤ ਵੱਲੋਂ ਕਿ ਜੋਤ ਨੂੰ ਮਿਲਣ ਜਾਣਾ ਹੈ, ਤੁਸੀਂ ਕੱਲ੍ਹ ਨਾ ਕੋਈ ਕੰਮ ਨਾ ਰੱਖਿਓ, ਆਪਾਂ ਫਿਰ ਜੋਤ ਨੂੰ ਮਿਲ ਆਈਏ ਜਾ ਕੇ।
ਕੋ ਕੋਈ ਗੱਲ ਨਹੀਂ ਤਾਈ ਜੀ, ਕੱਲ੍ਹ ਚੱਲ ਜਾਂਦੇ ਆ, ਮਿਲ ਲੈਂਦੇ ਆ ਜੋਤ ਨੂੰ।
ਠੀਕ ਆ, ਠੀਕ।
ਅਸੀਂ ਵੀ ਸਲਾਹ ਕਰਨ ਦੇ ਸੀ, ਇੱਕ ਦਿਨ ਪਰਮੀਤ ਕਹਿਣ ਡਈ ਸੀ ਕਿ ਜੋਤ ਨੂੰ ਮਿਲਣ ਜਾਣਾ ਆ, ਤੇ ਚਲੋ ਵਧੀਆ ਹੋ ਜਾਏਗਾ, ਤੁਸੀਂ ਵੀ ਨਾਲ ਚੱਲ ਪਿਓ।
ਅੱਛਾ ਆਹੋ ਚੱਲ ਚੱਲ ਪਿਓ ਤੁਸੀਂ ਵੀ ਨਾਲ।
ਕੱਲ੍ਹ ਚੱਲ ਜਾਂਦੇ ਹਾਂ, ਨਾਲੇ ਫੋਨ ਕਰਨ ਦੀ ਜੋਤ ਨੇ ਆਪ ਕੀਤਾ ਹੈ ਕਿ ਮਿਲ ਜਾਓ ਆਣ ਕੇ, ਕੀ ਪਤਾ ਕੀ ਗੱਲ ਆ।
ਠੀਕ ਹੈ ਨਾ? ਅੱਛਾ। ਦਲਜੀਤ ਕੀ ਕਰਨ ਡਿਆ ਤਾਈ ਜੀ ਉੱਦਾਂ?
ਪੁੱਤ ਦਲਜੀਤ ਘਰੇ ਹੀ ਉੱਦਾਂ, ਤੇ ਉਹਨੇ ਤੈਨੂੰ ਪਤਾ ਕੰਮ ਬੜੇ ਨੇ ਉਹਦੇ, ਕਦੀ ਕਿਸੇ ਪਾਸੇ ਤੁਰ ਪੈਂਦਾ, ਕਦੀ ਕਿਸੇ ਪਾਸੇ, ਤੇ ਮੈਂ ਸੋਚਿਆ ਵੀ ਤੁਸੀਂ ਵੀ ਕਹਿਣ ਡੇ ਸੀ ਜਾਣਾ ਵਾ, ਤੇ ਚੱਲ ਮੈਂ ਤੁਹਾਨੂੰ ਪੁੱਛ ਲੈਂਦੀ ਹਾਂ।
ਠੀਕ। ਬਾਹਰ ਅੰਦਰ ਦੇ ਕੰਮ ਉਹਦੇ ਕਾਹਦੇ ਆ ਤਾਈ ਜੀ, ਐਵੇਂ ਫਿਰਦਾ ਰਹਿੰਦਾ ਜਦੋਂ ਵੇਖੋ ਬਾਹਰ ਮੁੰਡਿਆਂ ਨਾਲ, ਘਰ ਮਾਰਨਾ ਬੈਠਿਆ ਕਰੇ।
ਪੁੱਤ ਤੈਨੂੰ ਪਤਾ ਹੀ ਆ ਅੱਗੇ ਪਿਓ ਦਾ ਡਰ ਹੈਗਾ ਸੀ ਮਸਾਂ, ਹੁਣ ਡਰਦਾ ਨਹੀਂ ਨਾ, ਮੇਰੇ ਆਖੇ ਤੇ ਲੱਗਦਾ ਹੀ ਨਹੀਂ ਆ, ਤੇ ਜੇ ਮੈਂ ਕੋਈ ਕਹਿੰਦੀ ਆ ਤੇ ਗੁੱਸਾ ਕਰ ਲੈਂਦਾ।
ਕੋਈ ਗੱਲ ਨਹੀਂ ਤਾਈ ਜੀ, ਮੈਂ ਸਮਝਾਵਾਂਗਾ ਉਹਨੂੰ ਕਿਸੇ ਦਿਨ।
ਠੀਕ ਆ।
ਮੈਂ ਸਮਝਾਵਾਂਗਾ ਕਿ ਇਦਾਂ ਨਾ ਕਰਿਆ ਕਰ।
ਚਲੋ ਕੋਈ ਨਹੀਂ ਫਿਰ, ਹੈਂ ਕੱਲ ਨੂੰ ਚੱਲ ਪਾਂਗੇ, ਦਸ ਕੁ ਵਜੇ ਚੱਲ ਪਾਂਗੇ।
ਹਾਂਜੀ, ਠੀਕ ਆ, ਕੋਈ ਨਹੀਂ, ਕੱਲ ਸਵੇਰੇ ਦਸ ਕੁ ਵਜੇ ਨਾਲ ਤਿਆਰ ਹੋ ਜਾਓ ਸਾਰੇ ਜਣੇ।
ਆਹ ਠੀਕ ਆ, ਚਲੋ ਠੀਕ ਆ ਫਿਰ, ਹੈਂ ਚੱਲਨੀ।
ਹਾਂ ਹਾਂ। ਚਾਹ ਨਹੀਂ ਪੀਣੀ ਤਾਈ ਜੀ?
ਨਹੀਂ ਨਹੀਂ, ਕੋਈ ਨਹੀਂ ਪਤਾ।
ਤਾਈ ਦਾ ਵੀ ਵੇਖੋ ਕਿੰਨਾ ਔਖਾ ਆ। ਪਹਿਲਾਂ ਆਪਾਂ ਤਰਲੇ ਮਾਰਨੇ ਆ ਕਿ ਪੁੱਤ ਹੋਵੇ, ਜਦੋਂ ਅੱਗੇ ਸੁੱਖ ਦਾ ਟਾਈਮ ਆਉਂਦਾ ਹੈ, ਤੇ ਉਦੋਂ ਕੋਈ ਪੁੱਤ ਪੁੱਛਦਾ ਹੀ ਨਹੀਂ ਹੈ। ਹੁਣ ਕਿਹਾ ਹੋਣਾ ਦਲਜੀਤ ਨੂੰ ਕਿ ਜਾਣਾ ਹੈ, ਉਹਨੇ ਜਵਾਬ ਦਿੱਤਾ ਹੋਣਾ, ਤਾਂ ਹੀ ਉਹ ਇੱਥੇ ਆਏ ਆ।
ਉਹ ਪਰਮੀਤ, ਪਤਾ ਗੱਲ ਕੀ ਆ, ਜਦੋਂ ਪਿਓ ਸਿਰ ਤੇ ਨਾ ਨਾ ਹੋਵੇ ਤੇ ਫਿਰ ਧੀ ਪੁੱਤ ਇਦਾਂ ਹੀ ਕਰਦੇ ਹੁੰਦੇ ਆ।
ਹਾਂਜੀ।
ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਉਹਨੂੰ ਸਮਝਾਵਾਂਗਾ ਕਿਸੇ ਦਿਨ ਕਿ ਇਦਾਂ ਨਾ ਕਰਿਆ ਕਰ, ਆਪਣੇ ਘਰ ਵੱਲ ਧਿਆਨ ਦੇ। ਉਹਨੇ ਤਾਈ ਜੀ ਨੇ ਪਹਿਲੇ ਦਲਜੀਤ ਨੂੰ ਪੁੱਛਿਆ ਹੋਣਾ ਤੇ ਉਹਨੇ ਜਵਾਬ ਦਿੱਤਾ ਹੋਣਾ ਪੱਕਾ, ਤੇ ਫੇਰ ਹੀ ਤਾਈ ਜੀ ਇੱਧਰ ਆਏ ਸਾਡੇ ਵੱਲ।
ਹਾਂਜੀ। ਹਾਂਜੀ। ਨਹੀਂ, ਉੱਦਾਂ ਤਾਂ ਨਹੀਂ ਉਹਨਾਂ ਨੇ ਆਉਣਾ, ਦਲਜੀਤ ਨੇ ਨਹੀਂ ਮੰਨਿਆ ਹੋਣਾ, ਫਿਰ ਵਿਚਾਰੇ ਇੱਧਰ ਆਏ ਹੋਣੇ।
ਹੂੰ ਹੂੰ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾਵਾਂਗਾ ਕਿ ਇਦਾਂ ਨਾ ਕਰਿਆ ਕਰ, ਬਾਹਰ ਯਾਰੀਆਂ ਯੂਰੀਆਂ 'ਚ ਤੇਰਾ ਕੱਖ ਨਹੀਂ ਹੈਗਾ, ਚੁੱਪ ਕਰਕੇ ਆਪਣੇ ਘਰ ਵੱਲ ਧਿਆਨ ਦੇਵੇ।
ਹਾਂਜੀ। ਹਾਂਜੀ, ਤੁਸੀਂ ਕਰਿਓ ਗੱਲ ਉਹਦੇ ਨਾਲ।
ਮੈਂ ਕਰਾਂਗਾ ਗੱਲ ਉਹਦੇ ਨਾਲ, ਕੋਈ ਗੱਲ ਨਹੀਂ। ਹੁਣ ਮਾਤਾ ਨੂੰ ਵਿਚਾਰੀ ਨੂੰ ਲੋੜ ਆ ਉਹਦੀ, ਸੌ ਥਾਂ ਆਉਣਾ ਜਾਣਾ ਹੁੰਦਾ।
ਹਾਂਜੀ। ਹੁਣ ਨਹੀਂ ਦਲਜੀਤ ਤੁਰਦਾ ਹੁਣ, ਸਾਨੂੰ ਤਾਂ ਜਾਣਾ ਹੀ ਪੈਣਾ।
ਕੋਈ ਗੱਲ ਨਹੀਂ, ਮੈਂ ਜਾਵਾਂਗਾ, ਤੂੰ ਵੀ ਨਾਲ ਚੱਲੀ, ਤਿੰਨੇ ਜਾਣੇ ਆਪਾਂ ਹੋ ਕੇ ਆਵਾਂਗੇ।
ਹਾਂਜੀ। ਹਾਂਜੀ।
ਅਸੀਂ ਤਾਂ ਉੱਦਾਂ ਵੀ ਜਾਣਾ ਸੀ।
ਹਾਂਜੀ ਹਾਂਜੀ।
ਹਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ, ਠੀਕ ਠਾਕ?
ਆਜੋ। ਹਾਂਜੀ, ਵਧੀਆ।
ਤੇ ਤੂੰ ਇੱਥੇ ਬੈਠੀ ਆ?
ਉਦਾਂ ਹੀ ਮੈਂ ਫਿਰ ਕੰਮ ਕੁਮ ਕਰਕੇ ਇੱਥੇ ਪੈ ਗਈ।
ਅੱਛਾ ਅੱਛਾ, ਤੇ ਮੰਮੀ ਗਈ ਕਿਤੇ?
ਹਾਂਜੀ ਹਾਂਜੀ, ਕਹਿੰਦੇ ਸੀ ਗਵਾਂਢ ਕਿਸੇ ਦੇ ਘਰ ਜਾਣਾ ਵਾ।
ਠੀਕ ਆ।
ਹਾਂਜੀ।
ਤੇ ਰੁਪਿੰਦਰ ਨਹੀਂ ਆਈ ਅਜੇ?
ਨਹੀਂ ਨਹੀਂ, ਰੁਪਿੰਦਰ ਨਹੀਂ ਆਈ, ਹੋ ਸਕਦਾ ਭਾਜੀ ਉਹਨੂੰ ਅੱਜ ਜਾਂ ਕੱਲ ਲੈ ਆਉਣ।
ਦੋ ਦਿਨ ਗਈ ਨੂੰ ਹੋ ਗਏ ਆ ਜੋਤ ਨੂੰ, ਤੇ ਅਜੇ ਤੱਕ ਆਈ ਨਹੀਂ ਗੀ ਉਹ।
ਉਹ ਨਹੀਂ ਦੀਦੀ, ਕਹਿੰਦੀ ਸੀ ਮੈਂ ਦੋ ਤਿੰਨ ਦਿਨ ਰਹਿਣਾ ਵਾ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਰਹਿ ਲੈਂਦੀ ਆ ਤੇ ਵਧੀਆ ਹੀ ਆ।
ਤੇ ਮੇਰੀ ਗੱਲ ਸੁਣ, ਤੇਰਾ ਦਿਲ ਨਹੀਂ ਕਰਦਾ ਪਿੰਡ ਜਾਣ ਨੂੰ?
ਕਰਦਾ ਤੇ ਹੈਗਾ ਆ ਦੀਦੀ, ਪਰ ਘਰ ਦੇ ਕੰਮਾਂ ਕਾਰਾਂ ਚੋਂ ਨਿਕਲਿਆ ਨਹੀਂ ਜਾਂਦਾ ਆ। ਹੁਣ ਵੀ ਮੰਮੀ ਨੂੰ ਮੈਂ ਇਹੀ ਗੱਲ ਦਈ ਹਾਂ ਕਹਿਣ, ਤੇ ਕਹਿੰਦੇ ਕੋਈ ਗੱਲ ਨਹੀਂ, ਰੁਪਿੰਦਰ ਆਉਂਦੀ ਆ ਤੇ ਫਿਰ ਤੂੰ ਚੱਲ ਜੀ।
ਮੈਂ ਤੇ ਜਦੋਂ ਆਉਂਦੀ ਆ ਨਾ, ਜਦੋਂ ਵੇਹਨੀ ਆ, ਤੇ ਤੂੰ ਘਰੇ ਹੀ ਹੁੰਨੀ ਆ, ਤੇ ਤੂੰ ਵੀ ਚੱਲ ਜਿਆ ਕਰ ਪਿੰਡ, ਫਿਰ ਤੁਰ ਆਇਆ ਕਰ।
ਕੋਈ ਗੱਲ ਨਹੀਂ ਦੀਦੀ, ਜਾਊਂਗੀ ਕਿਸੇ ਦਿਨ।
ਜੋਤ, ਐਦਾਂ ਨਹੀਂ ਜਾਇਆ ਜਾਂਦਾ ਹੁੰਦਾ। ਐਦਾਂ ਤੇ ਸੱਸ ਨੇ ਕਹਿਣਾ ਵਾ, ਬਸ ਮੇਰੇ ਗੋਡੇ ਨਾਲ ਹੀ ਵੱਜੀ ਰਵੇ। ਦੂਜੀ ਵੇਖ ਲਾ, ਉਹਨੂੰ ਕਿੱਦਾਂ ਕਲਾ ਦਿੰਦੀ ਆ।
ਇਹ ਤੇ ਗੱਲ ਹੈਗੀ ਆ ਦੀਦੀ, ਚਲੋ ਕੋਈ ਨਹੀਂ, ਉਹਦੇ ਵਿਆਹ ਨੂੰ ਅਜੇ ਸਮਾਂ ਵੀ ਕਿੰਨਾ ਕੁ ਹੋਇਆ ਵਾ, ਸਾਲ ਤੇ ਇੱਕ ਹੋਇਆ ਵਾ, ਜਾਊਗੀ ਪਿੰਡ, ਬਾਅਦ ਚ ਕਿਹੜਾ ਜਾਣ ਨੂੰ ਜੀ ਕਰਦਾ ਆ।
ਉਹ ਗੱਲ ਤੇ ਹੈਗੀ ਆ ਜੋਤ, ਪਰ ਇਹ ਆ ਵੀ ਐਦਾਂ ਹੱਕ ਨਹੀਂ ਮਿਲਦੇ ਹੁੰਦੇ, ਇਹ ਲੈਣੇ ਪੈਂਦੇ ਆ। ਤੇ ਤੇਰੀ ਸੱਸ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ, ਜਿੱਦਾਂ ਦੀ ਉਹ ਹੈਗੀ ਆ। ਤੇਰੇ ਨਾਲ ਕਿੰਨਾ ਵਿਤਕਰਾ ਕਰਦੀ ਆ, ਰੁਪਿੰਦਰ ਨਾਲ ਜ਼ਿਆਦਾ ਕਰਦੀ ਆ ਉਹ, ਉਹਨੂੰ ਆਉਣ ਜਾਣ ਵੀ ਦਿੰਦੀ ਆ, ਤੇ ਤੂੰ ਘਰੇ ਰਹਿਨੀ ਆ, ਘਰੇ ਕੰਮ ਕਰਦੀ ਰਹਿਨੀ ਆ। ਬਾਕੀ ਜੋਤ, ਤੂੰ ਆਪ ਸਿਆਣੀ ਆ, ਤੈਨੂੰ ਪਤਾ ਹੀ ਆ ਵੀ ਤੂੰ ਕੀ ਕਰਨਾ ਵਾ।
ਕੋਈ ਗੱਲ ਨਹੀਂ ਦੀਦੀ, ਮੈਂ ਕਹੂੰਗੀ, ਮੈਂ ਛੇਤੀ ਜਾਊਂਗੀ ਪਿੰਡ।
ਇਦਾਂ ਨਹੀਂ ਇਹ ਗੱਲ ਬਣਨੀ ਜੋਤ, ਥੋੜਾ ਬਹੁਤਾ ਨਾ ਇਹਦੇ ਗਾੜੀ ਬੋਲਿਆ ਕਰ, ਫੇਰ ਇਹਨੇ ਜਾਣ ਦੇਣਾ ਤੈਨੂੰ ਕਿਤੇ। ਐਦਾਂ ਨਹੀਂ ਇਹਨੇ ਜਾਣ ਦੇਣਾ। ਚੱਲ ਠੀਕ ਆ, ਮੈਂ ਹੁਣ ਜਾਨੀ ਆ।
ਬਹਿ ਜਾਓ, ਮੈਂ ਤੇ ਘੁੱਟ ਕੇ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਮੈਂ ਵੀ ਵੇਖਾਂ ਜਾ ਕੇ ਕੋਈ ਕੰਮ।
ਚਲੋ ਠੀਕ ਜੀ।